ਸੋਮਵਾਰ ਸ਼ਾਮ 6 ਵਜੇ ਦੇ ਲਗਭਗ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਲੱਗੇ ਮਨੋਰੰਜਨ ਮੇਲੇ ਵਿੱਚ ਪਹੁੰਚੇ ਜ਼ਿਲ੍ਹਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਕਿਹਾ, ਸਾਨੂੰ ਜ਼ਿੰਦਗੀ ਦੇ ਰੰਗ ਸਾਰੇ ਮਾਣਨੇ ਚਾਹੀਦੇ ਹਨ ਅਤੇ ਸਾਡੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਦੇ ਇਸ ਤਰ੍ਹਾਂ ਦੇ ਮੇਲੇ ਮਨੋਰੰਜਨ ਜਿਹੜੇ ਸਾਡੇ ਵੱਲੋਂ ਅਕਸਰ ਹੀ ਇਸ ਤਰ੍ਹਾਂ ਦੇ ਮੇਲੇ ਲਗਾਏ ਜਾਂਦੇ ਹਨ, ਉਹ ਭਾਵੇਂ ਕਬੱਡੀਆਂ ਦੇ ਹੋਣ, ਭਾਵੇਂ ਹੋਰ ਕਿਸੇ ਤਰ੍ਹਾਂ ਦੇ ਮੇਲੇ ਹੋਣ। ਅਤੇ ਉਹਨਾਂ ਕਿਹਾ ਕਿ ਸਾਡੀ ਸਰਕਾਰ ਵੱਲੋਂ ਹੁਣ ਵਿਕਾਸ ਦੇ ਲਈ ਵੱਡੇ ਪ੍ਰੋਜੈਕਟ ਲਿਆਂਦੇ ਗਏ ਹਨ ਅਤੇ ਇਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਵੀ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਵੱਡੇ ਪ੍ਰੋਜੈਕਟ ਲਿਆਂਦੇ ਜਾਣਗੇ।
ਸਾਹਿਬ ਵਧੀਆ ਬੰਦੇ ਆ, ਸਮਾਜ ਸੇਵੀ ਬੰਦੇ ਆ ਤੇ ਮਨੋਰੰਜਨ ਵੀ ਸਾਡੀ ਜ਼ਿੰਦਗੀ ਦਾ ਹਿੱਸਾ ਇੱਕ। ਸਾਡੀ ਆਮ ਆਦਮੀ ਪਾਰਟੀ ਰੈਲੀ ਹੋਈ ਸੀਗੀ ਮੌੜ ਤੇ 7-8 ਦਿਨ ਬਿਜੀ ਸੀ ਉਹ 'ਚ। ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਆਗੂ ਸਾਹਿਬਾਨ ਮੇਰੇ ਨਾਲ ਆਏ ਆ ਤੇ ਮੈਂ ਆਖਿਆ ਵੀ ਮਨੋਰੰਜਨ ਮੇਲਾ ਲੱਗਿਆ, ਤੁਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਹਨਾਂ ਦਾ ਮਨੋਰੰਜਨ ਕਰਾਉਣ ਦੇ ਲਈ ਅੱਜ ਅਸੀਂ ਮੇਲੇ ਦੇ ਵਿੱਚ ਆਏ ਆ। ਸੋ ਜਿਵੇਂ ਸਿਆਣੇ ਕਹਿੰਦੇ ਆ ਵੀ ਕਹਿੰਦੇ ਤਾਰੇ, ਫੁੱਲ, ਰੰਗ, ਮੁਹੱਬਤ, ਸਾਰਾ ਕੁਝ ਹੀ ਚਾਹੀਦਾ, ਸਿਰਫ ਸਾਹ ਲੈਣ ਦਾ ਮਤਲਬ ਜ਼ਿੰਦਗੀ ਨਹੀਂ ਹੁੰਦਾ। ਸੋ ਜ਼ਿੰਦਗੀ ਦੇ ਰੰਗ ਹੈ, ਸਾਨੂੰ ਇਹਨਾਂ ਰੰਗਾਂ ਨੂੰ ਮਾਣਨਾ ਚਾਹੀਦਾ ਹੈ। ਪਰਮਾਤਮਾ ਨੇ ਸਾਨੂੰ ਇਨਸਾਨੀ ਜੀਵਨ ਦਿੱਤਾ ਹੈ ਤੇ ਸਾਰੀ ਜੋ ਕਾਇਨਾਤ ਹੈ, ਹਵਾ, ਫੁੱਲ, ਚੰਦ, ਤਾਰੇ, ਪੌਣ, ਪਾਣੀ, ਧਰਤੀ, ਸਾਰਾ ਕੁਝ ਇਨਸਾਨ ਵਾਸਤੇ ਹੀ ਹੈ। ਸੋ ਸਾਨੂੰ ਜਿੱਥੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਉੱਥੇ ਜੋ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਕਿਤੇ ਮਨੋਰੰਜਨ ਕਰਨ ਦਾ ਮੌਕਾ ਮਿਲਦਾ ਹੈ, ਉਸ ਮੌਕੇ ਨੂੰ ਵੀ ਮਾਣਨਾ ਚਾਹੀਦਾ। ਸੋ ਇਹਨਾਂ ਨੇ ਪਿਛਲੀ ਵਾਰ ਵੀ ਇਹ ਮੇਲਾ ਲਾਇਆ ਸੀ ਔਰ ਮੇਲੇ ਦੇ ਵਿੱਚ ਆ ਕੇ ਬੱਚੇ ਜਿੱਥੇ ਝੂਲਿਆਂ ਦਾ ਆਨੰਦ ਮਾਣਦੇ ਨੇ, ਇੱਥੇ ਖਰੀਦੋ ਫਰੋਖਤ ਕਰਨ ਦਾ ਸਾਜੋ ਸਮਾਨ ਵੀ ਹੈ, ਉੱਥੇ ਨਾਲ ਦੀ ਨਾਲ ਸਾਡਾ ਭਾਈਚਾਰਕ ਸਾਂਝ ਵੀ ਵੱਧਦੀ ਹੈ। ਵੱਖ-ਵੱਖ ਤਬਕਿਆਂ ਦੇ ਲੋਕ, ਸ਼ਹਿਰ ਸ਼ਹਿਰ ਦੇ ਨਾਗਰਿਕ ਇੱਥੇ ਆਉਂਦੇ ਨੇ, ਮੇਲ ਮਿਲਾਪ ਹੁੰਦਾ ਹੈ, ਜਾਣ ਪਛਾਣ ਵੱਧਦੀ ਹੈ। ਕੋਈ ਪੁਰਾਣੇ ਦੋਸਤ ਮਿੱਤਰ ਜਿਹੜੇ ਕਿਤੇ ਪੜ੍ਹੇ ਹੁੰਦੇ ਆ, ਉਹ ਮਿਲਦੇ ਨੇ। ਸੋ ਸਾਡਾ ਸ਼ਹਿਰ ਬਠਿੰਡਾ ਸ਼ਹਿਰ ਤਰੱਕੀ ਕਰ ਰਿਹਾ ਹੈ। ਬਠਿੰਡਾ ਜਿਵੇਂ ਪੰਜਾਬ ਬਦਲ ਰਿਹਾ ਹੈ, ਉਵੇਂ ਬਠਿੰਡਾ ਵੀ ਬਦਲ ਰਿਹਾ ਹੈ। ਤੁਸੀਂ ਮਹਿਸੂਸ ਕਰਦੇ ਹੋਵੋਗੇ, ਪੰਜਾਬ ਦੇ ਵਿੱਚ 2022 ਤੋਂ ਪਹਿਲਾਂ ਇਸ ਤਰ੍ਹਾਂ ਲੱਗਣ ਲੱਗ ਗਿਆ ਸੀ ਵੀ ਕੋਈ ਟੂਰਨਾਮੈਂਟ ਨਹੀਂ, ਕੋਈ ਸੱਭਿਆਚਾਰਕ ਮੇਲਾ ਨਹੀਂ, ਕੋਈ ਮਨੋਰੰਜਨ ਮੇਲਾ ਨਹੀਂ ਤੇ ਜ਼ਿੰਦਗੀ ਇੱਕ ਰੁੱਖੀ ਰੁੱਖੀ ਹੋ ਗਈ ਸੀ। ਹੁਣ ਤੁਸੀਂ ਦੇਖੋ, ਬਠਿੰਡੇ ਦੇ ਵਿੱਚ ਰਾਣਾ ਰਣਵੀਰ ਜੀ ਆਏ, ਉਹਨਾਂ ਨੇ ਮਾਸਟਰ ਜੀ ਸ਼ੋਅ ਕੀਤੇ ਦੋ, ਸਫਲ ਹੋਏ। ਉਸ ਤੋਂ ਬਾਅਦ ਸਤਿੰਦਰ ਸਰਤਾਜ, ਉਹ ਇੱਥੇ ਪ੍ਰੋਗਰਾਮ ਕਰਕੇ ਗਏ ਨੇ ਸਤਿੰਦਰ ਸਰਤਾਜ ਜੀ, ਤੇ ਖੇਡਾਂ ਵਤਨ ਪੰਜਾਬ ਦੀਆਂ, ਉਹ ਇੱਥੇ ਸਫਲਤਾਪੂਰਵਕ ਹੋਈਆਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਮੋਟਰਸਾਈਕਲ ਦਾ ਰਾਈਡਰ ਸ਼ੋਅ ਹੋਇਆ ਕੋਟ ਸ਼ਮੀਰ ਦੇ ਵਿੱਚ। ਸੋ ਇਹ ਹਾਲਾਤ ਨੇ, ਚੰਗੀਆਂ ਗੱਲਾਂ ਨੇ। ਇਸ ਦਾ ਮਤਲਬ ਇਹ ਵੀ ਆ ਵੀ ਜਿਹੜੀ ਪੰਜਾਬ ਦੇ ਲੋਕ ਨੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਨੇ। ਜਿਹੜਾ ਪਹਿਲਾਂ ਰਾਜਨੀਤਿਕ ਪਾਰਟੀਆਂ ਦਾ, ਲੀਡਰਾਂ ਦਾ ਖੌਫ ਹੁੰਦਾ ਸੀਗਾ ਵੀ ਉਹਨਾਂ ਤੋਂ ਇਜਾਜ਼ਤ ਲੈਣੀ ਪੈਂਦੀ ਸੀ। ਮੰਨ ਲਓ ਹੁਣ ਸਤਿੰਦਰ ਸਰਤਾਜ ਦਾ ਸ਼ੋਅ ਹੋਇਆ, ਸਾਡਾ ਕੋਈ ਚੇਅਰਮੈਨ ਉੱਥੇ ਗਿਆ ਨਹੀਂ, ਕਿਸੇ ਨੇ ਪਾਸ ਦੀ ਮੰਗ ਨਹੀਂ ਕੀਤੀ। ਅਸੀਂ ਕਹਿੰਦੇ ਹਾਂ ਸਾਨੂੰ ਕੋਈ ਪਾਸਾਂ ਦੀ ਲੋੜ ਨਹੀਂ, ਸਾਡੇ ਜੇ ਸ਼ਹਿਰ ਨਿਵਾਸੀ ਉੱਥੇ ਖੁਸ਼ੀ-ਖੁਸ਼ੀ ਜਾਂਦੇ ਆ ਤੇ ਉਸ ਦੇ ਵਿੱਚ ਹੀ ਸਾਡੀ ਖੁਸ਼ੀ ਹੈ। ਸੋ ਇਸ ਕਰਕੇ ਅਸੀਂ ਚਾਹੁੰਦੇ ਆ ਸਾਰੇ ਜਿਹੜੇ ਸਮਾਜ ਸੇਵੀ ਲੋਕ ਆ, ਚੰਗੇ ਲੋਕ ਆ, ਉਹ ਵੱਧ ਤੋਂ ਵੱਧ ਖੇਡ ਮੇਲੇ ਕਰਾਉਣ, ਟੂਰਨਾਮੈਂਟ ਕਰਾਉਣ, ਸੱਭਿਆਚਾਰਕ ਸਮਾਗਮ ਕਰਾਉਣ, ਮਨੋਰੰਜਨ ਮੇਲੇ ਕਰਾਉਣ, ਰੰਗਾ ਰੰਗ ਪ੍ਰੋਗਰਾਮ ਕਰਾਉਣ। ਸਾਡੀਆਂ ਸ਼ੁਭ ਇੱਛਾਵਾਂ, ਸਾਡੀਆਂ ਦੁਆਵਾਂ, ਸਾਡਾ ਸਹਿਯੋਗ ਹਮੇਸ਼ਾ ਉਹਨਾਂ ਦੇ ਨਾਲ ਹੈ। ਸੋ ਚੰਗਾ ਲੱਗਦਾ ਸਾਡਾ ਸ਼ਹਿਰ, ਜਿਵੇਂ ਮੈਂ ਤੁਹਾਨੂੰ ਗੱਲ ਸ਼ੁਰੂ ਕੀਤੀ ਸੀ, ਸ਼ਹਿਰ ਦੇ ਵਿੱਚ 1225 ਕਰੋੜ ਦੇ ਪ੍ਰੋਜੈਕਟ ਕੱਲ੍ਹ ਸੀਐਮ ਸਾਹਿਬ ਐਲਾਨ ਕਰਕੇ ਗਏ ਆ। ਮੈਂ ਇੰਪਰੂਵਮੈਂਟ ਟਰੱਸਟ ਬਠਿੰਡਾ ਦਾ ਚੇਅਰਮੈਨ ਹਾਂ। ਗੁਰੂ ਦੀ ਕਿਰਪਾ ਦੇ ਨਾਲ ਇੰਪਰੂਵਮੈਂਟ ਟਰੱਸਟ ਬਠਿੰਡਾ ਕੋਲ ਹੀ 300-400 ਕਰੋੜ ਦੇ ਪ੍ਰੋਜੈਕਟ ਹੈ ਜਿਹੜੇ ਅਸੀਂ ਸਿਰਫ ਆਉਣ ਵਾਲੇ 1-2 ਸਾਲਾਂ ਦੇ ਵਿੱਚ ਹੀ ਇੱਥੇ ਪੂਰੇ ਕਰ ਦਿੰਦੇ ਹਾਂ। ਸੋ ਸ਼ਹਿਰ ਨੂੰ ਬਦਲਣਾ, ਸ਼ਹਿਰ ਨੂੰ ਸੋਹਣਾ ਬਣਾਉਣਾ, ਰੰਗਲਾ ਬਣਾਉਣਾ, ਭਾਈਚਾਰਾ ਵਧਾਉਣਾ, ਅਮਨ ਲੈ ਕੇ ਆਉਣਾ, ਸ਼ਾਂਤੀ ਲੈ ਕੇ ਆਉਣੀ ਹੈ। ਔਰ ਅੱਜ ਦੇ ਦਿਨ ਤੇ ਮੈਂ ਤੁਹਾਨੂੰ ਇਹ ਵੀ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦੇ ਜਿਹੜੇ ਹਾਲਾਤ ਸੀ ਚਿੰਤਾਜਨਕ ਹੋ ਗਏ ਸੀ ਪਿਛਲੇ ਦੌਰ ਦੇ ਵਿੱਚ। ਐਸਐਸਪੀ ਸਾਹਿਬ ਆਏ ਨੇ, ਗਿੱਲ ਸਾਹਿਬ, ਉਹਨਾਂ ਨੇ ਆ ਕੇ ਸਾਰੀ ਜਿਹੜੀ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਸ ਨੂੰ ਬਹੁਤ ਵਧੀਆ ਢੰਗ ਦੇ ਨਾਲ ਕੰਟਰੋਲ ਕੀਤਾ ਹੈ। ਔਰ ਮੈਂ ਤਾਂ ਮੈਸੇਜ ਦੇਣਾ ਚਾਹੁੰਦਾ ਸਾਰੇ ਪੰਜਾਬ ਦੇ ਐਸਐਸਪੀ ਸਾਹਿਬਾਨਾਂ ਨੂੰ ਵੀ ਗਿੱਲ ਸਾਹਿਬ ਵੀ ਤੁਹਾਡੇ ਵਿੱਚੋਂ ਹੀ ਹੈ। ਜੇ ਉਹਨਾਂ ਨੇ ਆ ਕੇ ਹਕੀਕੀ ਤੌਰ ਤੇ, ਅਮਲੀ ਤੌਰ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਸਾਰੇ ਸ਼ਾਂਤੀ ਲੈ ਕੇ ਆਂਦੀ ਆ, ਨਾਕਾਬੰਦੀ ਬਹੁਤ ਕਾਬਲੇ ਤਾਰੀਫ ਹੁੰਦੀ ਉਹਨਾਂ ਦੀ, ਤੇ ਕ੍ਰਾਈਮ ਵੀ ਘਟਿਆ। ਸੋ ਇੱਕ ਬੰਦਾ ਜਿਵੇਂ ਭਗਵੰਤ ਸਿੰਘ ਮਾਨ ਨੇ ਸਮੁੱਚਾ ਪੰਜਾਬ ਬਦਲ ਕੇ ਰੱਖਤਾ ਤੇ ਐਸਐਸਪੀ ਨੇ ਸਾਡੇ ਬਠਿੰਡੇ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਵਿੱਚ ਸੁਧਾਰ ਲੈ ਕੇ ਆਂਦਾ। ਡੀਸੀ ਸਾਹਿਬ ਸਾਡੇ ਪਹਿਲਾਂ ਹੀ ਬਹੁਤ ਮਿਹਨਤੀ ਹੈ। ਮੈਂ ਤਾਂ ਇਹ ਵੀ ਬੇਨਤੀ ਕਰਦਾ ਹੁੰਦਾ ਵੀ ਜੋ ਸਾਡੇ ਅਫਸਰਾਂ ਦੀ ਟੀਮ ਹੈ, ਏਡੀਸੀ ਲਾ ਲਓ, ਐਸਡੀਐਮ ਮੈਡਮ ਲਾ ਲਓ, ਸਾਡੇ ਜਿਹੜਾ ਆਰਟੀਏ ਦਫ਼ਤਰ ਉਸ ਦੀ ਬਹੁਤ ਵੱਡੀ ਪ੍ਰੋਬਲਮ ਸੀ, ਉਹ ਸਾਰੀ ਪੂਰੀ ਹੋ ਗਈ। ਸੋ ਸਾਡਾ ਬਠਿੰਡਾ ਜ਼ਿਲ੍ਹਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਖੇਤਰਾਂ ਦੇ ਵਿੱਚ ਬਹੁਤ ਵਧੀਆ ਤਰੱਕੀ ਕਰ ਰਿਹਾ ਹੈ। ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਇਸ ਗੱਲ ਦਾ ਮਾਣ ਹੈ। ਸੋ ਅੱਜ ਸਾਰੇ ਅਸੀਂ ਸ਼ਹਿਰ ਨਿਵਾਸੀਆਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਇੱਥੇ ਅੱਜ ਆਏ ਹਾਂ। ਹਾਂ, ਬੱਸ ਸਟੈਂਡ ਨੂੰ ਲੈ ਕੇ ਅਪਡੇਟ ਦਿੱਤੀ ਹੈ। ਸੋ ਇੰਪਰੂਵਮੈਂਟ ਟਰੱਸਟ ਨੇ ਬੱਸ ਸਟੈਂਡ ਬਣਾਉਣਾ ਹੈ। ਬੱਸ ਸਟੈਂਡ ਵਧੀਆ ਬਣਾਉਣਾ, ਸੋਹਣਾ ਬਣਾਉਣਾ, ਮਜ਼ਬੂਤ ਬਣਾਉਣਾ, ਇਮਾਨਦਾਰੀ ਨਾਲ ਬਣਾਉਣਾ, ਸਾਰੀਆਂ ਸਹੂਲਤਾਂ ਉੱਥੇ ਉਪਲਬਧ ਕਰਾਉਣੀਆਂ, ਉਹ ਸਾਡੀ ਜ਼ਿੰਮੇਵਾਰੀ ਹੈ। ਜੋ ਜਿੱਥੇ ਵੀ ਸਰਕਾਰ ਨੇ ਫੈਸਲਾ ਕੀਤਾ ਉਸ ਬੱਸ ਸਟੈਂਡ ਨੂੰ ਐਸਾ ਬੱਸ ਸਟੈਂਡ ਬਣਾਵਾਂਗੇ ਜੋ ਬੱਸ ਸਟੈਂਡ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਵੀ ਇੱਕ ਵੱਖਰੀ ਤੇ ਨਿਵੇਕਲੀ ਕਿਸਮ ਦਾ ਹੋਵੇਗਾ।
ਜਿਸ ਤਰ੍ਹਾਂ ਬਾਂਸਲ ਸਾਹਿਬ ਨੇ ਬੀੜਾ ਚੱਕਿਆ, ਮੇਲੇ ਲਾਉਂਦੇ ਨੇ, ਕਈ ਸਾਲਾਂ ਤੋਂ ਮੇਲੇ ਲਾਉਂਦੇ ਆ ਰਹੇ ਨੇ, ਤੁਸੀਂ ਮੰਨਦੇ ਵੀ ਚੰਗਾ ਉਪਰਾਲਾ, ਹੋਰ ਵੀ ਲੋਕ ਅੱਗੇ ਆਉਣ?
ਮੇਰੀ ਗੱਲ ਸੁਣੋ, ਇਹ ਵਧੀਆ ਉਪਰਾਲਾ ਹੈ। ਮਤਲਬ ਜਿੱਥੇ ਮਨੋਰੰਜਨ ਦੀ ਗੱਲ ਹੈ ਉੱਥੇ ਤੁਸੀਂ ਦੇਖੋ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਵਾ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਵਾ। ਜਿਹੜੇ ਇਹਨਾਂ ਝੂਲੇ ਆ, ਉਹ ਝੂਲੇ ਜਦੋਂ ਇਹ ਇੱਥੋਂ ਸਮੇਟ ਕੇ ਲੈ ਕੇ ਜਾਂਦੇ ਆ, ਉਸ ਤੇ ਕਿੰਨੀ ਲੇਬਰ ਲੱਗਦੀ ਹੈ, ਕਿੰਨੇ ਪਰਿਵਾਰਾਂ ਨੂੰ ਇੱਥੇ ਰੋਟੀ ਮਿਲਦੀ ਹੈ। ਸੋ ਜਿੱਥੇ ਮਨੋਰੰਜਨ ਦੀ ਗੱਲ ਹੈ, ਉੱਥੇ ਜਿੱਥੇ ਸਾਡੇ ਆਪਸੀ ਭਾਈਚਾਰਕ ਸਾਂਝ ਦੀ ਗੱਲ ਹੈ, ਉੱਥੇ ਰੁਜ਼ਗਾਰ ਦੀ ਵੀ ਗੱਲ ਹੈ, ਕਿਉਂਕਿ ਇੱਕ ਕਿਰਤੀ ਬੰਦੇ ਨੂੰ, ਦਿਹਾੜੀਦਾਰ ਬੰਦੇ ਨੂੰ ਰੁਜ਼ਗਾਰ ਮਿਲਣਾ, ਪੱਕੇ ਤੌਰ ਤੇ ਰੁਜ਼ਗਾਰ ਮਿਲਣਾ, ਕਿੰਨੇ ਸੈਂਕੜੇ ਕਿਰਤੀ ਮਜ਼ਦੂਰ ਪਰਿਵਾਰ ਨੇ ਜਿਹੜੇ ਪੱਕੇ ਤੌਰ ਤੇ ਇਹਨਾਂ ਨਾਲ ਜੁੜੇ ਹੋਏ ਆ। ਸੋ ਬਹੁਤ ਵੱਡੀ ਗੱਲ ਹੈ, ਚੰਗੀ ਗੱਲ ਹੈ। ਇੰਪਰੂਵਮੈਂਟ ਟਰੱਸਟ ਦੀ ਸਾਡੀ ਜਗ੍ਹਾ ਹੈ ਤੇ ਸਾਡੇ ਦਫ਼ਤਰ ਆਉਂਦੇ ਨੇ, ਅਸੀਂ ਪੂਰਾ ਨੂੰ ਸਹਿਯੋਗ ਦਿੰਦੇ ਹਾਂ। ਹਮੇਸ਼ਾ ਨੂੰ ਕਹਿੰਦੇ ਵੀ ਤੁਸੀਂ ਕੰਮ ਕਰੋ ਤਕੜੇ ਹੋ ਕੇ, ਕਿਸੇ ਤਰ੍ਹਾਂ ਦੇ ਕੋਈ ਐਨਓਸੀ ਦੇ, ਕੋਈ ਪਰਮਿਸ਼ਨ ਦੇ ਅਸੀਂ ਪ੍ਰੋਬਲਮ ਆਉਣ ਵੀ ਨਹੀਂ ਦਿੰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਕਰਦੇ ਰਵਾਂਗੇ, ਕਿਉਂਕਿ ਸ਼ਹਿਰ ਨਿਵਾਸੀਆਂ ਦੇ ਨਾਲ ਜੁੜੀ ਹੋਈ ਗੱਲ ਹੈ। ਅੱਜ ਅਸੀਂ ਸਵੇਰੇ 12 ਵਜੇ ਮੈਂ ਸਾਰੇ ਦੋਸਤਾਂ ਮਿੱਤਰਾਂ ਨੂੰ ਸੱਦਾ ਦਿੱਤਾ ਸੀਗਾ, ਤੁਸੀਂ ਆਓ ਸਾਰੇ ਜਣੇ, ਆਪਾਂ ਉੱਥੇ ਸ਼ਾਮ ਨੂੰ ਇਕੱਠੇ ਹੋਵਾਂਗੇ ਤੇ ਸੈਂਕੜੇ ਗਿਣਤੀ ਦੇ ਵਿੱਚ ਜਿਹੜੇ ਆਏ ਨੇ ਉਹ ਮਨੋਰੰਜਨ ਮੇਲੇ ਦੀ ਅਹਿਮੀਅਤ ਕਰਕੇ ਆਏ ਆ। ਜੇ ਉਹਨਾਂ ਨੂੰ ਚੰਗਾ ਲੱਗਿਆ ਵੀ ਇੱਥੇ ਵਧੀਆ ਝੂਲੇ ਨੇ, ਵਧੀਆ ਸਟਾਲਾਂ ਲੱਗੀਆਂ ਨੇ, ਵਧੀਆ ਇਸ ਦਾ ਮਨੋਰਥ ਹੈ, ਇਸੇ ਕਰਕੇ ਸ਼ਹਿਰੀ ਆ ਰਹੇ ਨੇ, ਇਸੇ ਕਰਕੇ ਸਾਡੀ ਟੀਮ ਆਈ ਹੈ।
ਮਾਨਯੋਗ ਚੇਅਰਮੈਨ ਇੰਪਰੂਵਮੈਂਟ ਟਰਸਟ ਔਰ ਨਾਲ ਹੀ ਉਹਨਾਂ ਦੇ ਨਾਲ ਪਤਵੰਤੇ ਸੱਜਣ ਜੋ ਵੀ ਆਏ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਵੀ ਸਾਡੇ ਕੋਲੋਂ ਆਏ ਹੈ ਔਰ ਜਿਹੜਾ ਹੈ ਸਵਾਗਤ ਵੀ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਬਹੁਤ ਖੁਸ਼ ਹਾਂ ਅਸੀਂ। ਤੁਸੀਂ ਦੇਖ ਰਹੇ ਹੋ, ਮੇਰੇ ਤੋਂ ਸ਼ਬਦ ਨਹੀਂ ਹੈ। ਜੋ ਚੇਅਰਮੈਨ ਸਾਹਿਬ ਨੇ ਕਹਿਤਾ ਸਭ ਓਕੇ ਹੈ। ਅਸੀਂ ਬਹੁਤ ਖੁਸ਼ ਹਾਂ ਵੀ ਚੇਅਰਮੈਨ ਸਾਹਿਬ ਆਏ ਹੈ ਸਾਡੇ ਲਈ। ਜਿਵੇਂ ਕਹਾਵਤ ਆ ਵੀ ਚਾਰ ਚੰਨ, ਚਾਰ ਨਹੀਂ, ਅੱਜ 108 ਚੰਨ ਲੱਗੇ ਹੈ। Thank you. ਮੈਂ 30 35 ਸਾਲਾਂ ਤੋਂ ਮੇਲੇ ਲਾ ਰਿਹਾ, ਪਰ ਇਸ ਜਗ੍ਹਾ ਤੇ 2013 ਤੋਂ ਲਾ ਰਿਹਾ ਔਰ ਸਾਨੂੰ ਹਮੇਸ਼ਾ ਮਾਨਯੋਗ ਚੇਅਰਮੈਨ ਸਾਹਿਬ ਦਾ, ਡੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਸਭ ਦਾ ਸਹਿਯੋਗ ਪੂਰਾ ਮਿਲਦਾ ਹੈ।